ਪ੍ਰਭ ਬਰਾਤ ਲੈ ਕੇ ਕੁੜੀ ਵਾਲਿਆਂ ਦੇ ਢੁਕਿਆ। ਸਾਰਾ ਪਰਿਵਾਰ ਖੁਸ਼ ਸੀ। ਸਾਕ ਸੰਬੰਧੀ, ਮਿੱਤਰ, ਰਿਸ਼ਤੇਦਾਰ, ਪਿਆਰੇ ਸਾਰੇ ਨੱਚ ਗਾ ਕੇ ਖੁਸ਼ੀ ਮਨਾ ਰਹੇ ਸੀ। ਐਨੇ 'ਚ ਬੁਲਾਵਾ ਆ ਜਾਂਦਾ ਹੈ ਕਿ ਪਹਿਲਾਂ ਲਾਵਾਂ ਦਾ ਪ੍ਰੋਗਰਾਮ ਹੈ, ਸੋ ਸਤਿਕਾਰਯੋਗ ਬੰਦੇ ਆ ਕੇ ਪਹਿਲਾਂ ਲਾਵਾਂ ਲੈਣ ਅਤੇ ਬਾਕੀ ਬਰਾਤੀ ਟੈਂਟ 'ਚ ਹੀ ਚਾਹ ਪਾਣੀ ਪੀਣ। ਇਹ ਆਖ ਕੇ ਉਹ ਬੰਦਾ ਉੱਥੋਂ ਚਲਾ ਗਿਆ। ਪ੍ਰਭ ਨੂੰ ਮਸਾਂ ਹੀ ਉਡੀਕਦਿਆਂ ਇਹ ਦਿਨ ਆਇਆ ਸੀ, ਕਿਉਂਕਿ ਪ੍ਰਭ 30 ਸਾਲ ਦਾ ਹੋ ਗਿਆ ਸੀ ਪਰ ਵਿਆਹ ਨਹੀਂ ਸੀ ਹੋ ਰਿਹਾ। ਚਲੋ ਕਿਸੇ ਤਰੀਕੇ ਨਾਲ ਤਾਂ ਉਸ ਦਾ ਵਿਆਹ ਹੋਇਆ, ਇਹ ਦਿਨ ਸ਼ਗਨਾਂ ਵਾਲਾ ਤਾਂ ਆਇਆ। ਇਹ ਸੋਚ-ਸੋਚ ਕੇ ਉਸਦੇ ਮਨ ਵਿੱਚ ਬੜੀ ਖੁਸ਼ੀ ਹੋ ਰਹੀ ਸੀ। ਆਪਣੇ ਪਰਿਵਾਰ ਨੂੰ ਉਹ ਨਾਲ ਲੈ ਕੇ ਗੁਰੂ ਘਰ ਵਿੱਚ ਚਲਾ ਜਾਂਦਾ ਹੈ ਅਤੇ ਲਾਵਾਂ ਲੈ ਲੈਂਦਾ ਹੈ। ਉਸ ਨੂੰ ਥੋੜ੍ਹੀ-ਥੋੜ੍ਹੀ ਜਿਹੀ ਕੁੜੀ ਭਾਰੀ ਜਿਹੀ ਜਾਪਦੀ ਹੈ, ਪਰ ਮਨ ਵਿੱਚ ਆਖਦਾ ਹੈ ਕਿ ਜਿੱਥੇ ਸੰਜੋਗ ਸੀ ਉੱਥੇ ਮਿਲ ਗਏ, ਹੌਲੀ-ਹੌਲੀ ਆਪਾਂ ਕਸਰਤ ਕਰਵਾ ਕੇ ਸੈੱਟ ਕਰ ਲਵਾਂਗੇ। ਕੁੜੀ ਬਹੁਤ ਹੀ ਜ਼ਿਆਦਾ ਸੋਹਣੀ ਸੀ ਅਤੇ ਲਹਿੰਗੇ ਵਿੱਚ ਬਹੁਤ ਹੀ ਫੱਬ ਰਹੀ ਸੀ। ਸੋ ਉੱਥੋਂ ਦੇ ਕਾਰਜ ਵਿਹਾਰ ਕਰਦੇ ਹੋਏ ਪੂਰੇ ਗੁਰੂ ਮਰਿਆਦਾ ਅਨੁਸਾਰ ਚਾਰ ਲਾਵਾਂ ਲਈਆਂ ਅਤੇ ਉਸ ਤੋਂ ਬਾਅਦ ਉਹ ਵਾਪਸ ਪਰਤ ਕੇ ਜਿੱਥੇ ਬਰਾਤੀ ਚਾਹ ਪਾਣੀ ਪੀ ਰਹੇ ਸਨ ਉੱਥੇ ਆ ਗਏ ਅਤੇ ਉਹ ਵੀ ਚਾਹ ਪਾਣੀ ਪੀਣ ਲੱਗ ਜਾਂਦੇ ਹਨ। ਪਰ ਅਕਸਰ ਆਪਾਂ ਦੇਖਦੇ ਹਾਂ ਕਿ ਚਾਹ ਪਾਣੀ ਪੀਣ ਵਾਸਤੇ ਕੁੜੀ ਨੂੰ ਵੀ ਟੈਂਟ ਵਿੱਚ ਲਿਜਾਇਆ ਜਾਂਦਾ ਹੈ, ਪਰ ਇੱਥੇ ਬਿਲਕੁਲ ਉਲਟ ਕੰਮ ਚੱਲ ਰਿਹਾ ਸੀ। ਇੱਥੇ ਕੁੜੀ ਨੂੰ ਨਹੀਂ ਲਿਆਇਆ ਗਿਆ ਸੀ, ਵੇਟਰ ਚਾਹ ਪਾਣੀ ਕੁੜੀ ਦੇ ਕੋਲ ਹੀ ਲੈ ਕੇ ਚਲੇ ਗਏ ਅਤੇ ਉਹਨਾਂ ਨੂੰ ਉੱਥੇ ਹੀ ਕਮਰੇ ਦੇ ਵਿੱਚ ਚਾਹ ਪਾਣੀ ਪਿਆ ਦਿੱਤਾ। ਇਹ ਦੇਖ ਕੇ ਥੋੜ੍ਹਾ ਜਿਹਾ ਪ੍ਰਭ ਮਾਯੂਸ ਵੀ ਹੋਇਆ, ਕਿਉਂਕਿ ਅਸੀਂ ਤਾਂ ਇੰਨਾ ਖਰਚਾ ਕੀਤਾ ਹੈ, ਵਿਆਹ ਤੇ ਮੂਵੀ ਵਾਲਾ ਸੱਦਿਆ ਹੈ, ਕੈਮਰੇ ਵਾਲਾ ਬੁਲਾਇਆ ਹੈ ਅਤੇ ਇੰਨੇ ਸਾਕ ਸੰਬੰਧੀ ਰਿਸ਼ਤੇਦਾਰ ਗੁਆਂਢੀ ਬੁਲਾਏ ਹਨ। ਇਹੀ ਯਾਦਾਂ ਹੁੰਦੀਆਂ ਹਨ ਵਿਆਹ ਦੀਆਂ ਜੋ ਆਪਾਂ ਅੱਗੇ ਜਾ ਕੇ ਆਪਣੇ ਬੱਚਿਆਂ ਨੂੰ ਦਿਖਾਉਂਦੇ ਹਾਂ ਅਤੇ ਇੱਕ ਯਾਦਗਾਰੀ ਬਣ ਕੇ ਰਹਿ ਜਾਂਦੀ ਹੈ। ਫਿਰ ਉਸਨੇ ਸੋਚਿਆ ਕਿ ਹੋ ਸਕਦਾ ਹੈ ਕੁੜੀ ਦੀ ਸਿਹਤ ਠੀਕ ਨਾ ਹੋਵੇ ਤੇ ਤਾਂ ਹੀ ਉਸ ਨੂੰ ਉੱਥੇ ਚਾਹ ਪਾਣੀ ਪਿਆਉਣ ਵਾਸਤੇ ਉੱਥੇ ਸਮਾਨ ਲੈ ਕੇ ਗਏ ਹੋਣ। ਫਿਰ ਬਹੁਤ ਸੋਹਣੇ ਤਰੀਕੇ ਦੇ ਨਾਲ ਉਹਨਾਂ ਨੇ ਉੱਥੇ ਵਿਆਹ ਇੰਜੋਏ ਕੀਤਾ ਅਤੇ ਫਿਰ ਜਦੋਂ ਵਿਦਾਈ ਦਾ ਸਮਾਂ ਆ ਗਿਆ ਸੀ, ਪਰ ਹੈਰਾਨੀ ਵਾਲੀ ਗੱਲ ਤਾਂ ਇਹ ਸੀ ਕਿ ਪ੍ਰਭ ਦੀ ਸੱਜਰੀ ਵਿਆਹੀ ਹੋਈ ਘਰਵਾਲੀ ਦੇ ਉੱਤੇ ਇੱਕ ਖੇਸੀ ਪਾ ਕੇ ਉਸ ਨੂੰ ਕਾਰ 'ਚ ਬਿਠਾਇਆ ਸੀ। ਇਹ ਦੇਖ ਕੇ ਪ੍ਰਭ ਬੜਾ ਹੈਰਾਨ ਹੋਇਆ ਅਤੇ ਨਾਲ ਉਸਦੇ ਯਾਰ ਦੋਸਤ ਵੀ ਉਸ ਨੂੰ ਮਜ਼ਾਕ ਕਰਨ ਲੱਗੇ ਕਿ ਇੰਨੀ ਗਰਮੀ ਦੇ ਵਿੱਚ ਖੇਸੀ ਕੌਣ ਲੈਂਦਾ ਹੈ। ਤਾਂ ਪ੍ਰਭ ਨੇ ਕਿਹਾ ਕਿ ਹੋ ਸਕਦਾ ਹੈ ਇਹਨਾਂ ਦਾ ਕੋਈ ਰਿਵਾਜ ਹੋਵੇ ਕਿ ਇਹ ਖੇਸੀ ਢੱਕ ਕੇ ਮੋਢੇ ਵਿਦਾਈ ਦਿੰਦੇ ਹੋਣ। ਫਿਰ ਕਾਰ ਦੇ ਵਿੱਚ ਬੈਠਣ ਲਈ ਪ੍ਰਭ ਦੇ ਸਾਕ ਸੰਬੰਧੀ ਅਤੇ ਰਿਸ਼ਤੇਦਾਰ ਆਖਦੇ ਹਨ ਅਤੇ ਖੁਸ਼ੀ-ਖੁਸ਼ੀ ਆਪਣੇ ਸਹੁਰੇ ਤੋਂ ਵਿਦਾਈ ਲੈ ਕੇ ਉਹ ਆਪਣੇ ਘਰ ਵੱਲ ਆ ਜਾਂਦਾ ਹੈ। ਪ੍ਰਭ ਕਾਰ ਦੇ ਵਿੱਚ ਆਪਣੇ ਘਰ ਵਾਲੀ ਬੈਠੀ ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਹੋ ਰਿਹਾ ਸੀ। ਐਨੇ ਵਿੱਚ ਹੀ ਉਹਨਾਂ ਦਾ ਘਰ ਆ ਜਾਂਦਾ ਹੈ। ਘਰ ਦੇ ਅੱਗੇ ਉਸਦੇ ਭੈਣ ਭਰਜਾਈ ਅਤੇ ਨਵੀਂ ਵਿਆਹੀ ਜੋੜੀ ਦਾ ਸਵਾਗਤ ਕਰਨ ਲਈ ਗੇਟ ਅੱਗੇ ਖੜੀਆਂ ਹੋਈਆਂ ਉਸਦੀਆਂ ਭੈਣਾਂ ਉਸ ਨੂੰ ਉਡੀਕ ਰਹੀਆਂ ਸਨ। ਜਿਵੇਂ ਹੀ ਗੱਡੀ ਗੇਟ ਦੇ ਅੱਗੇ ਆ ਕੇ ਰੁਕਦੀ ਹੈ, ਪ੍ਰਭ ਤੇ ਉਸਦੀ ਘਰਵਾਲੀ ਕਾਰ ਦੇ ਵਿੱਚੋਂ ਉਤਰ ਕੇ ਗੇਟ ਵੱਲ ਵਧਦੇ ਹਨ।
ਅਤੇ ਆਪਣੇ ਭੈਣ ਭਰਜਾਈ ਨੂੰ ਸ਼ਗਨ ਦੇ ਕੇ ਘਰ ਦੇ ਵਿੱਚ ਆ ਜਾਂਦੇ ਹਨ। ਬਹੂ ਨੂੰ ਦੇਖ ਕੇ ਰਿਸ਼ਤੇਦਾਰ ਅਤੇ ਆਸ-ਪਾਸ ਦੇ ਗਵਾਂਢੀ ਗੱਲਾਂ ਕਰਨ ਲੱਗ ਜਾਂਦੇ ਹਨ ਕਿ ਪ੍ਰਭ ਦੀ ਘਰਵਾਲੀ ਤਾਂ ਸੋਹਣੀ ਹੈ, ਪਰ ਇੰਜ ਕਹਿੰਦੇ ਕਹਿੰਦੇ ਉਹ ਰੁਕ ਜਾਂਦੇ ਹਨ। ਪ੍ਰਭ ਦੇ ਕੰਨਾਂ ਵਿੱਚ ਵੀ ਇਹ ਗੱਲਾਂ ਪਈਆਂ, ਪਰ ਪ੍ਰਭ ਇਹਨਾਂ ਗੱਲਾਂ ਨੂੰ ਅਣਗੌਲਿਆ ਜਿਹਾ ਕਰ ਦਿੰਦਾ ਹੈ। ਹੁਣ ਬਰਾਤ ਵਿੱਚ ਗਏ ਸੀ, ਇੰਨੀ ਭੱਜ ਦੌੜ ਤੋਂ ਪ੍ਰਭ ਥੱਕ ਚੁੱਕਿਆ ਸੀ। ਸ਼ਗਨ ਵਿਹਾਰ ਕਰਕੇ ਕੱਪੜੇ ਚੇਂਜ ਕਰਕੇ ਸੋ ਗਿਆ। ਅਗਲੇ ਦਿਨ ਪ੍ਰਭ ਦੀ ਸੁਹਾਗਰਾਤ ਸੀ। ਸਵੇਰੇ 6 ਕੁ ਵਜੇ ਦਾ ਸਮਾਂ ਸੀ। ਪ੍ਰਭ ਦੀ ਸੱਜਰੀ ਵਿਆਹੀ ਹੋਈ ਘਰਵਾਲੀ ਦੇ ਪੇਟ ਦੇ ਵਿੱਚ ਅਚਾਨਕ ਦਰਦ ਉੱਠ ਪੈਂਦਾ ਹੈ। ਉਹ ਹਲੇ ਵੀ ਖੇਸੀ ਦੀ ਬੁੱਕਲ ਮਾਰ ਕੇ ਬੈਠੀ ਹੁੰਦੀ ਹੈ ਅਤੇ ਰਾਤ ਨੂੰ ਉਸਨੇ ਕੱਪੜੇ ਵੀ ਨਹੀਂ ਬਦਲੇ ਸੀ। ਉਸਦੇ ਕੱਪੜੇ ਵੀ ਗਾਊਨ ਟਾਈਪ ਦੇ ਸੀ। ਤੇ ਜਦੋਂ ਪ੍ਰਭ ਦੇ ਘਰਵਾਲੀ ਦੇ ਪੇਟ ਦੇ ਵਿੱਚ ਦਰਦ ਹੋਇਆ ਤਾਂ ਪ੍ਰਭ ਦੇ ਪਰਿਵਾਰ ਵਾਲੇ ਤੇ ਰਿਸ਼ਤੇਦਾਰਾਂ ਨੇ ਪ੍ਰਭ ਨੂੰ ਉਠਾਇਆ ਤੇ ਕਿਹਾ ਕਿ ਗੱਡੀ ਲੈ ਕੇ ਜਲਦੀ ਸ਼ਹਿਰ ਚੱਲ, ਬਹੂ ਦੇ ਪੇਟ ਵਿੱਚ ਦਰਦ ਉੱਠ ਖੜਿਆ ਹੈ। ਜਲਦੀ ਜਲਦੀ ਉਸ ਨੂੰ ਨੇੜਲੇ ਲੱਗਦੇ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਹੈ। ਜਿਵੇਂ ਹੀ ਜਾਂਚ ਸ਼ੁਰੂ ਹੁੰਦੀ ਹੈ, ਉਦੋਂ ਹੀ ਡਾਕਟਰ ਬਾਹਰ ਆ ਕੇ ਪ੍ਰਭ ਨੂੰ ਕਹਿ ਦਿੰਦੇ ਹਨ ਕਿ ਇਸ ਦੀ ਹੁਣ ਡਿਲੀਵਰੀ ਕਰਨੀ ਪਵੇਗੀ। ਇਹ ਸੁਣ ਕੇ ਪ੍ਰਭ ਅਤੇ ਉਸ ਦੇ ਘਰ ਵਾਲਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਪ੍ਰਭ ਡਾਕਟਰਾਂ ਨੂੰ ਕਹਿੰਦਾ ਹੈ ਕਿ ਇਹ ਤੁਸੀਂ ਕੀ ਕਹਿ ਰਹੇ ਹੋ? ਡਾਕਟਰ ਕਹਿੰਦਾ ਹੈ ਕਿ ਸਹੀ ਕਹਿ ਰਿਹਾ, ਇਸ ਦੇ ਹੁਣ ਡਿਲੀਵਰੀ ਕਰਨੀ ਪਵੇਗੀ, ਨਹੀਂ ਤਾਂ ਕੁੜੀ ਅਤੇ ਬੱਚੇ ਦੋਵਾਂ ਨੂੰ ਹੀ ਜਾਨ ਦਾ ਖਤਰਾ ਹੈ। ਇਹ ਸੁਣ ਕੇ ਪ੍ਰਭ ਦੇ ਲੂੰ ਕੰਡੇ ਖੜੇ ਹੋ ਜਾਂਦੇ ਹਨ। ਉਹ ਖੜਾ ਖੜੋਤਾ ਕੰਬ ਗਿਆ। ਉਹ ਸੋਚਦਾ ਕਿ ਮੇਰੇ ਨਾਲ ਇਹ ਕਿਹੜੀ ਜੱਗੋ ਤੇਰਵੀਂ ਹੋਈ। ਉਸ ਦੀ ਮਾਂ ਰੋਣ ਲੱਗ ਜਾਂਦੀ ਹੈ ਕਿ ਇਹ ਸਾਡੇ ਨਾਲ ਕੀ ਭਾਣਾ ਵਰਤ ਗਿਆ। ਪ੍ਰਭ ਦੇ ਨਾਲ ਜਿਹੜੇ ਯਾਰ ਦੋਸਤ ਸੀ, ਉਹ ਪ੍ਰਭ ਦਾ ਹੌਸਲਾ ਵਧਾਉਣ ਲੱਗੇ ਕਿ ਕੋਈ ਗੱਲ ਨਹੀਂ, ਪਹਿਲਾਂ ਤੁਸੀਂ ਡਿਲੀਵਰੀ ਕਰਵਾਓ, ਫਿਰ ਕਰਦੇ ਹਾਂ ਇਹਨਾਂ ਦੇ ਘਰ ਦੇ ਨਾਲ ਪੂਰੀ ਗੱਲ। ਉਸ ਤੋਂ ਬਾਅਦ ਜੋ ਵਾਪਰਿਆ, ਜੋ ਗੱਲ ਹੋਈ, ਉਸ ਨੂੰ ਦੱਸਣ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਨਿੱਕੀ ਜਿਹੀ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਆਓ ਲੈ ਚੱਲਦੇ ਹਾਂ ਤੁਹਾਨੂੰ ਫਿਰ ਵੀਡੀਓ ਵੱਲ। ਜਿਵੇਂ ਹੀ ਇਹ ਡਿਲੀਵਰੀ ਵਾਲੀ ਗੱਲ ਪਿੰਡ ਦੇ ਵਿੱਚ ਫੈਲਦੀ ਹੈ ਤਾਂ ਸਾਰਾ ਪਿੰਡ ਹੈਰਾਨ ਹੋ ਜਾਂਦਾ ਹੈ ਅਤੇ ਪ੍ਰਭ ਨੂੰ ਮਜ਼ਾਕ ਕਰਨ ਲੱਗ ਜਾਂਦੇ ਹਨ ਕਿ ਪ੍ਰਭ ਦੀ ਘਰਵਾਲੀ ਤਾਂ ਜਵਾਕ ਨਾਲ ਹੀ ਲੈ ਕੇ ਆਈ ਹੈ, ਬਸ ਡਿਲੀਵਰੀ ਇੱਥੇ ਹੀ ਹੋਣੀ ਬਾਕੀ ਰਹਿ ਗਈ ਸੀ। ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਪ੍ਰਭ ਬਹੁਤ ਹੀ ਬੁਰੀ ਤਰ੍ਹਾਂ ਅੱਕ ਚੁੱਕਿਆ ਸੀ, ਨਿਰਾਸ਼ ਹੋ ਗਿਆ ਸੀ ਅਤੇ ਉਹ ਆਪਣੇ ਸਾਰੇ ਪਰਿਵਾਰ ਨੂੰ ਆਪਣੇ ਸਹੁਰਿਆਂ ਦੇ ਪਿੰਡ ਲੈ ਕੇ ਪਹੁੰਚਿਆ ਅਤੇ ਉੱਥੋਂ ਦੀ ਪੰਚਾਇਤ ਨੂੰ ਵੀ ਬੁਲਾਇਆ। ਹੁਣ ਪਿੰਡ ਦੇ ਵਿੱਚ ਪੂਰਾ ਇਕੱਠ ਹੋ ਚੁੱਕਿਆ ਸੀ। ਹਲੇ ਕੱਲ੍ਹ ਹੀ ਵਿਆਹ ਹੋਇਆ ਸੀ, ਵਿਦਾਈ ਹੋਈ ਸੀ ਤੇ ਅੱਜ ਪਿੰਡ ਦੇ ਵਿੱਚ ਡਿਲੀਵਰੀ ਵਾਲੀ ਗੱਲ ਨੂੰ ਲੈ ਕੇ ਪੂਰਾ ਇਕੱਠ ਹੋ ਚੁੱਕਿਆ ਸੀ। ਸੋ ਉੱਥੇ ਦੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ। ਸਭ ਤੋਂ ਜ਼ਿਆਦਾ ਦੁੱਖ ਪ੍ਰਭ ਨੂੰ ਹੋ ਰਿਹਾ ਸੀ, ਕਿਉਂਕਿ ਪਹਿਲਾਂ ਤਾਂ ਉਸ ਦਾ ਵਿਆਹ ਹੀ ਨਹੀਂ ਹੋ ਰਿਹਾ ਸੀ। ਜੇਕਰ ਉਸ ਦਾ ਵਿਆਹ ਹੋਇਆ ਤਾਂ ਹੁਣ ਜੱਗੋ ਤੇਰਵੀਂ ਹੋ ਗਈ, ਭਾਣਾ ਵਰਤ ਗਿਆ। ਉਸ ਦੇ ਘਰ ਵਾਲੀ ਪਹਿਲਾਂ ਹੀ ਪ੍ਰੈਗਨੈਂਟ ਸੀ, ਜਿਸ ਦੇ ਪੇਟ ਵਿੱਚ 9 ਮਹੀਨਿਆਂ ਤੋਂ ਕਿਸੇ ਹੋਰ ਦਾ ਬੱਚਾ ਪਲ ਰਿਹਾ ਸੀ। ਸਹੁਰੇ ਘਰ ਜਾ ਕੇ ਉਸ ਨੂੰ ਦਰਦ ਹੋਣਾ ਸੀ ਅਤੇ ਬੱਚੇ ਦੀ ਡਿਲੀਵਰੀ ਹੋਣੀ ਸੀ। ਇੱਕ ਬੰਦੇ ਲਈ ਇਹ ਬਹੁਤ ਹੀ ਜ਼ਿਆਦਾ ਦੁੱਖ ਵਾਲੀ ਗੱਲ ਹੁੰਦੀ ਹੈ ਕਿ ਉਸ ਦੇ ਘਰ ਵਾਲੀ ਦੇ ਪੇਟ ਦੇ ਵਿੱਚ ਕਿਸੇ ਹੋਰ ਦਾ ਬੱਚਾ ਪਲ ਰਿਹਾ ਹੋਵੇ, ਜੋ ਇੱਕ ਦਿਨ ਪਹਿਲਾਂ ਹੀ ਵਿਆਹੀ ਹੋਵੇ, ਉਸ ਦੇ ਘਰ ਆਈ ਹੋਵੇ। ਸੋ ਪ੍ਰਭ ਦੇ ਪਰਿਵਾਰ ਅਤੇ ਉਸ ਦੇ ਸਹੁਰਿਆਂ ਦੇ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਤੂੰ ਤੂੰ ਮੈਂ ਮੈਂ ਹੋਈ। ਉੱਥੇ ਦੇ ਪੰਚਾਂ ਤੇ ਸਰਪੰਚਾਂ ਨੇ ਵੀ ਪ੍ਰਭ ਦਾ ਸਾਥ ਦਿੱਤਾ। ਉਹਨਾਂ ਨੇ ਕਿਹਾ ਕਿ ਜੇਕਰ ਤੁਹਾਡੀ ਕੁੜੀ ਨੇ ਗਲਤੀ ਕੀਤੀ ਤਾਂ ਇਸ ਦਾ ਹਰਜਾਨਾ ਪ੍ਰਭ ਕਿਉਂ ਭੁਗਤੇ? ਤੁਸੀਂ ਪ੍ਰਭ ਨੂੰ ਇਸ ਬਾਰੇ ਕਿਉਂ ਨਹੀਂ ਦੱਸਿਆ? ਉਹ ਵਿਆਹ ਤੋਂ ਇਨਕਾਰ ਕਰ ਦਿੰਦਾ, ਉਸ ਦੇ ਨਾ ਤਾਂ ਇੰਨੇ ਪੈਸੇ ਲੱਗਦੇ ਤੇ ਨਾ ਹੀ ਸਮਾਜ ਦੇ ਵਿੱਚ ਇੰਨੀ ਬਦਨਾਮੀ ਹੋਣੀ ਸੀ। ਪਰ ਉਸ ਦੇ ਸਹੁਰੇ ਉਲਟੇ ਹੀ ਪ੍ਰਭ ਤੇ ਦੋਸ਼ ਲਾਉਣ ਲੱਗੇ ਕਿ ਇਹ ਵਿਆਹ ਤੋਂ ਪਹਿਲਾਂ ਹੀ ਸਾਡੀ ਕੁੜੀ ਨੂੰ ਮਿਲਣ ਆਉਂਦਾ ਸੀ ਅਤੇ ਇਸ ਦੇ ਪੇਟ ਦੇ ਵਿੱਚ ਪਲ ਰਿਹਾ ਬੱਚਾ ਪ੍ਰਭ ਦਾ ਹੀ ਹੈ। ਅੱਗੋਂ ਪ੍ਰਭ ਦੀ ਸੱਸ ਪ੍ਰਭ ਤੇ ਹੀ ਤੋਹਮਤਾਂ ਲਾ ਰਹੀ ਸੀ ਕਿ ਮੈਂ ਇਹਨਾਂ ਦੋਨਾਂ ਨੂੰ ਸਮਝਾਇਆ ਵੀ ਸੀ, ਪਰ ਇਹਨਾਂ ਦੋਵਾਂ ਨੇ ਸਾਡੀ ਇੱਕ ਨਾ ਸੁਣੀ, ਸੋ ਅਸੀਂ ਵੀ ਚੁੱਪ ਕਰ ਗਏ ਕਿ ਕੱਲ੍ਹ ਨੂੰ ਵਿਆਹ ਤਾਂ ਕਰਨਾ ਹੀ ਹੈ। ਸੋ ਇਸ ਤਰੀਕੇ ਦੀ ਇੱਕ ਕਹਾਣੀ ਕ੍ਰੀਏਟ ਕੀਤੀ ਗਈ। ਪਰ ਪ੍ਰਭ ਉੱਥੇ ਕੁਰਲਾ ਕੁਰਲਾ ਕੇ ਕਹਿ ਰਿਹਾ ਸੀ ਕਿ ਮੈਂ ਤਾਂ ਤੁਹਾਨੂੰ ਜਾਣਦਾ ਤੱਕ ਨਹੀਂ, ਮੇਰੇ ਤਾਂ ਰਿਸ਼ਤਾ ਹੋਏ ਨੂੰ ਹੀ 1 ਮਹੀਨਾ ਹੋਇਆ ਹੈ, ਤੁਹਾਡੇ ਨਾਲ ਤਾਂ ਜਾਣ ਪਹਿਚਾਣ ਦੀ ਗੱਲ ਹੀ ਬਹੁਤ ਦੂਰ ਦੀ ਰਹਿ ਗਈ, ਮੈਂ ਤੁਹਾਡੇ ਘਰ ਕਦੋਂ ਆ ਗਿਆ। ਉਹਨਾਂ ਦੋਵਾਂ ਦੀਆਂ ਇਹੋ ਜਿਹੀਆਂ ਦਲੀਲਾਂ ਸੁਣ ਕੇ ਉੱਥੇ ਕੋਈ ਫੈਸਲਾ ਨਾ ਹੋ ਸਕਿਆ। ਪ੍ਰਭ ਉੱਠ ਕੇ ਨਿਰਾਸ਼ ਹੋ ਕੇ ਆਪਣੇ ਵਾਪਸ ਪਿੰਡ ਆ ਗਿਆ ਅਤੇ ਆਪਣੇ ਘਰ ਵਾਲੀ ਤੇ ਬੱਚੇ ਸਮੇਤ 3 ਦਿਨਾਂ ਬਾਅਦ ਛੁੱਟੀ ਦਵਾ ਕੇ ਉਸ ਨੂੰ ਉਹ ਆਪਣੇ ਸਹੁਰੇ ਘਰ ਛੱਡ ਕੇ ਅਤੇ ਕਿਹਾ ਕਿ ਤੁਸੀਂ ਇਸ ਨੂੰ ਸੰਭਾਲੋ। ਅੱਗੋਂ ਸਹੁਰੇ ਕਹਿੰਦੇ ਕਿ ਅਸੀਂ ਇਹਨੂੰ ਨਹੀਂ ਰੱਖਣਾ, ਇਹ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਇਸ ਨੂੰ ਇੱਥੋਂ ਲੈ ਜਾਓ। ਪ੍ਰਭ ਕਿਸੇ ਤਰੀਕੇ ਨਾਲ ਉੱਥੋਂ ਬਚ ਬਚਾ ਕੇ ਆਪਣੇ ਪਿੰਡ ਆ ਗਿਆ ਅਤੇ ਆ ਕੇ ਸਰਪੰਚ ਦੇ ਨਾਲ ਪੂਰੀ ਗੱਲਬਾਤ ਕੀਤੀ ਅਤੇ ਫਿਰ ਉਹ ਹੌਲੀ-ਹੌਲੀ ਮਾਮਲਾ ਪੁਲਿਸ ਦੇ ਕੋਲ ਪਹੁੰਚਿਆ। ਪੁਲਿਸ ਤੋਂ ਬਾਅਦ ਅਦਾਲਤ ਦੇ ਵਿੱਚ ਪਹੁੰਚਿਆ। ਕਾਫੀ ਦਲੀਲਾਂ ਅਦਾਲਤਾਂ ਵਿੱਚ ਘਟੀਆਂ ਗਈਆਂ। ਦੋਹਾਂ ਵਕੀਲਾਂ ਨੇ ਕੇਸ ਉੱਤੇ ਪੂਰਾ ਜ਼ੋਰ ਲਾਇਆ। ਪ੍ਰਭ ਦਾ ਕਹਿਣਾ ਸੀ ਕਿ ਤੁਸੀਂ ਬੱਚੇ ਦਾ DNA ਕਰਵਾ ਲਵੋ, ਅਗਰ ਇਹ ਬੱਚਾ ਮੇਰਾ ਹੋਇਆ ਤਾਂ ਮੈਂ ਰੱਖ ਲਵਾਂਗਾ। ਪਰ ਉਸਦੇ ਸਹੁਰੇ DNA ਕਰਵਾਉਣ ਦੇ ਹੱਕ ਵਿੱਚ ਨਹੀਂ ਸੀ, ਉਲਟਾ ਪ੍ਰਭ ਤੇ ਹੀ ਅਨੇਕਾਂ ਤਰੀਕੇ ਦੇ ਦੋਸ਼ ਲਗਾ ਰਹੇ ਸਨ। ਉਹਨਾਂ ਨੂੰ ਦੇਖਦੇ ਹੋਏ ਜੱਜ ਨੂੰ ਸਮਝਣ ਵਿੱਚ ਬਹੁਤੀ ਦੇਰ ਨਹੀਂ ਲੱਗੀ ਕਿ ਇਹ ਸਾਰਾ ਕਰਿਆ ਕਰਵਾਇਆ ਪ੍ਰਭ ਦੀ ਘਰਵਾਲੀ ਦਾ ਹੀ ਹੈ। ਫਿਰ ਉਸ ਨੂੰ ਰਿਮਾਂਡ ਲਈ ਕਸਟਡੀ ਦੇ ਵਿੱਚ ਭੇਜਿਆ ਗਿਆ ਤਾਂ ਉਹ ਸਾਰਾ ਕੁਝ ਮੰਨ ਗਈ। ਉਸਨੇ ਕਿਹਾ ਕਿ ਉਸ ਦਾ ਇੱਕ ਮੁੰਡੇ ਦੇ ਨਾਲ ਪਿਛਲੇ 3 ਸਾਲਾਂ ਤੋਂ ਚੱਕਰ ਚੱਲ ਰਿਹਾ ਸੀ ਤੇ ਉਸ ਨਾਲ ਗਰਭਵਤੀ ਹੋ ਗਈ ਸੀ, ਪਰ ਘਰਦਿਆਂ ਤੋਂ ਡਰਦਿਆਂ ਉਹਨਾਂ ਨੇ ਕੁਝ ਨਹੀਂ ਦੱਸਿਆ ਸੀ। ਪਰ ਹੌਲੀ-ਹੌਲੀ ਸਮਾਂ ਬੀਤਦਾ ਗਿਆ। ਜਦੋਂ ਬੱਚਾ 6 ਮਹੀਨਿਆਂ ਦਾ ਹੋ ਗਿਆ ਤਾਂ ਬਾਅਦ ਦੇ ਵਿੱਚ ਘਰਦਿਆਂ ਨੂੰ ਪਤਾ ਲੱਗ ਗਿਆ। ਘਰ ਵਾਲਿਆਂ ਨੇ ਉਸ ਦੀ ਕੁੱਟਮਾਰ ਕੀਤੀ ਅਤੇ ਉਸ ਨੂੰ ਡਾਕਟਰ ਕੋਲ ਲੈ ਕੇ ਗਏ, ਪਰ ਡਾਕਟਰਾਂ ਨੇ ਸਫਾਈ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਇਹ ਸੁਣ ਕੇ ਕੁੜੀ ਦਾ ਪਰਿਵਾਰ ਕੁੜੀ ਨੂੰ ਘਰ ਵਿੱਚ ਹੀ ਕੈਦ ਕਰਕੇ ਰੱਖਣ ਲੱਗ ਪਿਆ। ਪਰ ਜਦੋਂ ਪ੍ਰਭ ਦਾ ਰਿਸ਼ਤਾ ਉਹਨਾਂ ਦੇ ਘਰ ਆਇਆ ਉਹ ਕਹਿਣ ਲੱਗੇ ਕਿ ਇੱਕ ਵਾਰੀ ਇਸ ਕੁੜੀ ਨੂੰ ਵਿਆਹ ਦਿੰਦੇ ਹਾਂ, ਬਾਅਦ 'ਚ ਆਪਾਂ ਮੁੱਕਰ ਜਾਵਾਂਗੇ ਅਤੇ ਉਹਨਾਂ ਨੂੰ ਮਜਬੂਰੀ 'ਚ ਇਹ ਕੁੜੀ ਰੱਖਣੀ ਪਵੇਗੀ। ਸੋ ਅਜਿਹੀਆਂ ਗੱਲਾਂ ਸੁਣ ਕੇ ਜੱਜ ਵੀ ਬਹੁਤ ਜ਼ਿਆਦਾ ਹੈਰਾਨ ਹੋਇਆ ਅਤੇ ਪ੍ਰਭ ਦੇ ਘਰਵਾਲੀ ਅਤੇ ਉਸਦੇ ਪਰਿਵਾਰ ਤੇ ਜੁਰਮਾਨਾ ਠੋਕਿਆ। ਪ੍ਰਭ ਦਾ ਜੋ ਵੀ ਖਰਚਾ ਵਿਆਹ ਦੇ ਵਿੱਚ ਹੋਇਆ ਸੀ, ਉਸ ਦਾ ਖਰਚਾ ਵੀ ਸਹੁਰੇ ਪਰਿਵਾਰ ਤੋਂ ਦਿਵਾਉਣ ਦਾ ਹੁਕਮ ਜਾਰੀ ਕੀਤਾ ਗਿਆ। ਸੋ ਇਸ ਤਰੀਕੇ ਨਾਲ ਵਿਚਾਰੇ ਪ੍ਰਭ ਦੀ ਜਾਨ ਛੁੱਟੀ। ਹੁਣ ਪ੍ਰਭ ਆਪਣੇ ਪਿੰਡ ਦੇ ਵਿੱਚ ਆਪਣਾ ਕੰਮਕਾਰ ਕਰ ਰਿਹਾ ਹੈ, ਆਪਣੇ ਮਾਂ-ਬਾਪ ਅਤੇ ਆਪਣੇ ਗੁਜ਼ਾਰਾ ਕਰ ਰਿਹਾ ਹੈ। ਅਗਰ ਹੁਣ ਕੋਈ ਪ੍ਰਭ ਨੂੰ ਕਹਿੰਦਾ ਹੈ ਕਿ ਪ੍ਰਭ, ਤੇਰਾ ਰਿਸ਼ਤਾ ਕਰਵਾ ਦਈਏ, ਅੱਗੋਂ ਦੋਵੇਂ ਕੰਨ ਫੜ ਕੇ ਮਾਫੀ ਮੰਗਦਾ ਹੈ ਕਿ ਮੈਨੂੰ ਬਖਸ਼ ਦਿਓ, ਮੈਂ ਤਾਂ ਛੜਾ ਹੀ ਠੀਕ ਹਾਂ। ਅਤੇ ਉਸ ਬੰਦੇ ਦੀ ਤੁਹਾਨੂੰ ਫੋਟੋ ਦਿਖਾ ਰਹੇ ਹਾਂ ਤਾਂ ਜੋ ਤੁਸੀਂ ਕੱਲ ਨੂੰ ਇਹ ਨਾ ਕਹਿ ਸਕੋ ਕਿ ਇਹ ਕੋਈ ਮਨਘੜਤ ਕਹਾਣੀ ਹੈ। ਇਹ ਉਹੀ ਬੰਦਾ ਹੈ ਜਿਸ ਨਾਲ ਇਹ ਪੂਰੀ ਘਟਨਾ ਵਾਪਰੀ। ਸੋ ਤੁਹਾਡਾ ਇਸ ਪੂਰੀ ਘਟਨਾ ਬਾਰੇ ਕੀ ਸੋਚਣਾ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।